ਨਾਲ ਨਾਲ ਪਾਣੀ ਪੂਣੀ ਵੰਡੀ ਜਾਓ, ਬੋਲਦਾ ਨਹੀਂ।
ਵੰਡੀ ਜਾਂਦੇ, ਵੰਡੀ ਜਾਂਦੇ।
ਪਾਣੀ ਪੂਣੀ ਨਾ ਵੰਡੀ ਜਾਓ।
ਤਨ ਤੇ ਕਸ਼ਟ ਅਨੇਕਾਂ ਝੱਲੇ, ਬੋਲੇ ਮਨੂਵਾਦ ਤੇ ਹੱਲੇ।
ਦੁਨੀਆ ਦੇ ਵਿੱਚ ਬਾਬਾ ਭੀਮ ਰਾਓ ਜੀ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਨਾ ਸਿਰਫ ਹਿੰਦੁਸਤਾਨ ਦੇ ਸੰਵਿਧਾਨ ਦੀ ਰਚਨਾ ਕੀਤੀ ਔਰ ਸਾਡੀ ਜਿਹੜੀ ਅੱਜ ਡੈਮੋਕ੍ਰੇਸੀ ਹੈ, ਜਿਹਦੇ ਵਰਗੇ ਅੱਜ ਮੇਰੇ ਵਰਗਾ ਨਿਮਾਣਾ ਆਦਮੀ, ਅਸੀਂ ਸਾਰੇ ਕਿਸੇ ਨਾ ਕਿਸੇ ਸਾਨੂੰ ਪੂਰੇ ਰਾਈਟ ਮਿਲੇ ਉਸ ਸੰਵਿਧਾਨ ਦੇ ਜ਼ਰੀਏ। ਔਰ ਹਿੰਦੁਸਤਾਨ ਦੀ ਸਭ ਤੋਂ ਦੁਨੀਆ 'ਚ ਮੈਚੁਰ ਡੈਮੋਕ੍ਰੇਸੀ ਅੱਜ ਤੱਕ ਵੀ ਉਹਨਾਂ ਦੇ ਸੰਵਿਧਾਨ ਕਰਕੇ। ਉਹਨਾਂ ਨੇ ਇੱਕ ਐਗਜ਼ਾਮਪਲ ਪੇਸ਼ ਕੀਤੀ ਸਾਡੇ ਸਾਰਿਆਂ ਦੇ ਲਈ। ਜਿੰਨੀ ਮਿਹਨਤ ਨਾਲ, ਜਿੰਨੇ ਸੰਘਰਸ਼ ਨਾਲ ਉਹ ਪੜ੍ਹੇ ਆ ਉਸ ਦੌਰ ਦੇ ਵਿੱਚ, ਉਹ ਬਹੁਤ ਵੱਡੀ ਦੁਨੀਆ 'ਚ ਮਿਸਾਲ ਆ। ਔਰ ਆਪਣੀ ਗ੍ਰੈਜੂਏਸ਼ਨ ਸਿਰਫ ਹਿੰਦੁਸਤਾਨ ਦੇ ਇਲਾਵਾ ਵਿਦੇਸ਼ਾਂ 'ਚ ਜਾ ਕੇ ਕੀਤੀ ਉਸ ਜ਼ਮਾਨੇ, ਉਹਨਾਂ ਯੂਨੀਵਰਸਿਟੀਆਂ 'ਚ ਜਿਨ੍ਹਾਂ 'ਚ ਉਸ ਵੇਲੇ ਐਡਮਿਸ਼ਨ ਕਿਸੇ ਹਿੰਦੁਸਤਾਨੀ ਨੂੰ ਮਿਲਣੀ ਬਹੁਤ ਔਖੀ ਸੀ। ਸੋ ਇਹ ਬਹੁਤ ਵੱਡੀ ਸਾਡੇ ਲਈ ਅੱਜ ਇਹ ਸ਼ੁਭ ਦਿਹਾੜਾ ਆ, ਵਿਸਾਖੀ ਦਾ ਸ਼ੁਭ ਦਿਨ ਵੀ ਆ। ਸੋ ਮੈਂ ਇਸ ਸ਼ੁਭ ਮੌਕੇ ਤੇ ਸਾਰੇ ਮਾਨਵਤਾਵਾਦੀ ਬੰਦਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹ ਸੱਚੇ ਮਾਨਵਤਾਵਾਦੀ ਸੀ, ਮੈਂ ਕਹਿ ਸਕਦਾ। ਔਰ ਬਹੁਤ ਖੁਸ਼ੀ ਦਾ ਮੌਕਾ ਆ, ਅਸੀਂ ਸਾਰਿਆਂ ਨੇ ਉਹਨਾਂ ਦੇ ਕਰ ਕਮਲਾਂ ਤੇ ਚੱਲਣਾ। ਜਿੱਦਾਂ ਉਹਨਾਂ ਨੇ ਸਾਨੂੰ ਰਾਈਟ ਦਿੱਤੇ ਆ, ਸਾਨੂੰ ਸਾਰਿਆਂ ਨੂੰ ਰਲ ਕੇ, ਸਾਨੂੰ ਡਟ ਕੇ ਹਰੇਕ ਦੇ ਲਈ, ਹਰੇਕ ਦੇ ਲਈ ਅੱਗੇ ਹੋ ਕੇ, ਹਰੇਕ ਲਈ ਸੰਘਰਸ਼ ਪੂਰਨ ਸਾਨੂੰ ਹਰੇਕ ਬੰਦੇ ਨਾਲ ਖੜ੍ਹਾ ਹੋਣਾ ਪੈਣਾ। ਉਹਨਾਂ ਦਾ ਇਹ ਸੀਗਾ ਵੀ ਹਰੇਕ ਸਾਡਾ ਜਿਹੜਾ ਭਾਰਤ ਦਾ ਨਿਵਾਸੀ ਆ, ਉਹਨੂੰ ਕਿਸੇ ਚੀਜ਼ ਦੀ ਉਹ ਪਿੱਛੇ ਨਾ ਰਵੇ। ਸੋ ਇਹ ਉਹਨਾਂ ਦਾ ਦਿੱਤਾ ਸਾਨੂੰ ਸੰਵਿਧਾਨ ਆ।
ਉਹ ਕਿਸਮਤ ਜਦੋਂ ਸੀ ਲੀਰਾਂ ਲੀਰਾਂ, ਨਵੀਆਂ ਲਿਖ ਦਿੱਤੀਆਂ ਤਕਦੀਰਾਂ। ਉਹ ਕਿਸਮਤ ਜਦੋਂ ਸੀ ਲੀਰਾਂ ਲੀਰਾਂ, ਉਹ ਨਵੀਆਂ ਲਿਖ ਦਿੱਤੀਆਂ ਤਕਦੀਰਾਂ। ਉਹ ਸੁਣ ਕੇ ਰੋਫ ਦੀਆਂ ਤਕਰੀਰਾਂ, ਉਹ ਦੁਸ਼ਮਣ ਖੜੇ ਸੀ ਕਾਂਬਰ ਦੇ, ਲੈ ਕੇ ਬਾਬਾ ਸਾਹਿਬ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ, ਲੈ ਕੇ ਭੀਮ ਰਾਓ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ।